ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਟੌਪ ਦਾ ਐਚਐਫ ਦਾ ਨਗੀਨਾ ਦਿਖਾਉਣਾਗਾ, ਜਿਹਦੀ ਫਸਟ ਲੈਕਟੇਸ਼ਨ ਦੀ ਮਿਲਕ ਕਪੈਸਿਟੀ 45 ਲੀਟਰ ਆ ਤੇ ਨਾਲ ਇੱਕ ਵੱਛੀ ਦਿਖਾਉਣੀ ਹੈ, ਇਹਦੀ 33-34 ਲੀਟਰ ਆ ਫਸਟ ਲੈਕਟੇਸ਼ਨ ਦੀ ਮਿਲਕ ਕਪੈਸਿਟੀ। ਪੂਰੀਆਂ ਫੁੱਲ ਬਰੀਡ ਦੇ ਵਿੱਚ ਨੇ ਇਹ ਵੱਛੀਆਂ। ਲਾਸਟ ਤੇ ਇਹਨਾਂ ਬਾਰੇ ਗੱਲ ਕਰਾਂਗੇ। ਆਪਣੇ ਕੋਲੇ 4 ਤੋਂ 5 ਤਾਜ਼ੀਆਂ ਸੂਈਆਂ ਮੱਝਾਂ ਵੀ ਸੇਲ ਲਈ ਅਵੇਲੇਬਲ ਆ। ਬਹੁਤ ਕਿਸਾਨ ਭਰਾਵਾਂ ਦੀ ਡਿਮਾਂਡ ਸੀਗੀ ਤਾਜ਼ੀਆਂ ਸੂਈਆਂ ਮੱਝਾਂ ਦਾ, ਆਪਣੇ ਕੋਲੇ ਆਰਡਰ ਆਇਆ ਸੀ। ਕੁਝ ਮੱਝਾਂ ਤੋਂ 2-4 ਮੱਝਾਂ ਪਹਿਲਾਂ ਆਪਾਂ ਬਾਹਰ ਭੇਜ ਚੁੱਕੇ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। 25 ਦਸੰਬਰ ਨੂੰ ਵੀਡੀਓ ਕਵਰ ਕਰ ਰਹੇ ਆ। 12-1 ਵਜੇ ਦਾ ਟਾਈਮ ਆ ਆਪਣਾ ਵੀਡੀਓ ਕਵਰ ਕਰਨ ਦਾ ਦਿਨ ਦਾ। 25 ਦਸੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਆ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਮੱਝਾਂ ਸੂਈਆਂ ਹੋਈਆਂ ਨੇ। ਇੱਕ ਨੰਬਰ ਤੇ ਮੱਝ ਜਿਹੜੀ ਰਾਤ ਸੂਈ ਆ, ਮਗਰ ਕੱਟੀ ਆ, ਦੇਖ ਸਕਦੇ ਹੋ ਤੁਸੀਂ, ਗੋਲ ਸਿੰਗ ਆ। ਅੱਗੇ 2 ਨੰਬਰ ਤੇ ਝੋਟੀ ਇਹ ਗੱਭਣ ਆ ਗਈ, ਸੂਣ ਵਾਲੀ ਆ, ਥਣ ਲੇਵੇ ਦੀ ਸਾਫ ਆ, ਦੇਖ ਸਕਦੇ ਹੋ, ਰਿੰਗ ਸਿੰਗ ਆ। 2 ਨੰਬਰ ਤੇ ਆ ਗਈ ਇਹ, ਇਹ ਸੂਣ ਵਾਲੀ ਆ, 2-4 ਦਿਨ ਲੈਂਦੀ ਆ। ਆ ਹਵਾਨਾ ਦੇਖ ਸਕਦੇ ਹੋ ਤੁਸੀਂ, ਐਚਐਫ ਗਾਵਾਂ ਵਾਂਗੂ ਲਾਈ ਫਿਰਦੀ ਆ। ਸੂਲ ਤੋਂ ਲੈ ਕੇ ਨੀਚੇ ਤੱਕ ਚੰਗਾ ਸੋਹਣਾ ਥਣ ਲੱਗਿਆ ਹੋਇਆਗਾ। 2 ਨੰਬਰ ਤੇ ਝੋਟੀ ਆ ਗਈ ਸੂਣ ਵਾਲੀ, 1-2 ਦਿਨ ਲੈਂਦੀ ਆ ਸੂਣ ਨੂੰ। 1 ਨੰਬਰ ਵਾਲੀ ਸੂਈ ਹੋਈ ਆ। ਅੱਗੇ 3 ਨੰਬਰ ਤੇ ਘੋਨੀ ਮੱਝ ਆ ਗਈ, ਦੇਖ ਸਕਦੇ ਹੋ ਤੁਸੀਂ, ਬੋਲੇ ਤੋਂ ਖਾਲੀ ਹੋ ਚੁੱਕੀ ਆ ਇਹ, ਬੋਲੇ ਤੋਂ ਪ੍ਰੋਪਰ ਅੱਜ ਸੁਬਾਹ ਦੀ ਖਾਲੀ ਆ। ਘੋਨੀ ਮੱਝ ਪੂਰੀ ਠੰਡੀ ਸੀਲ, ਚੌੜੇ ਪਿੱਠ ਪੁੜੇ ਦੀ ਆ, ਦੇਖ ਸਕਦੇ ਹੋ ਤੁਸੀਂ, ਆ ਚੌੜਾ ਪਿੱਠ ਪੁੜਾਗਾ। 14 ਲੀਟਰ ਦੁੱਧ ਇਹਨੇ ਪਹਿਲਾਂ ਦਿੱਤਾ ਹੋਇਆਗਾ। ਤੀਜਾ ਸੂਆ ਇਹ ਸੂਈ ਆ, 3 ਨੰਬਰ ਤੇ ਆ ਗਈ ਆ, ਮਗਰ ਕੱਟੀ ਆ ਇਹਦੇ ਵੀ। ਅੱਗੇ ਪਲੂਣ ਝੋਟੀ ਦੇਖ ਸਕਦੇ ਹੋ ਤੁਸੀਂ, ਦਰਸ਼ਨੀ ਝੋਟੀ ਆ ਕਿਸਾਨ ਵੀਰੋ, ਫੇਸ ਕੁਆਲਿਟੀ ਚੈੱਕ ਕਰਾਉਂਗਾ। ਦੋ ਦੰਦ ਮੂੰਹੋਂ, ਰਿੰਗ ਸਿੰਗ ਆ। ਆ ਲੇਵਾ ਦੇਖ ਸਕਦੇ ਹੋ ਤੁਸੀਂ, ਐਚਐਫ ਗਾਵਾਂ ਵਾਂਗੂ ਫਸੀ ਪਈ ਆ ਵੀ। 10 ਲੀਟਰ ਬੌਲੀ ਇਹਦੇ ਥੱਲੇ ਤਿਆਰ ਆ, ਮਗਰ ਕੱਟੀ ਆ, ਚਵਾਈ ਬਹੁਤ ਚੰਗੀ ਆ। ਇਹ ਆ ਗਈ 4 ਨੰਬਰ ਤੇ ਪਲੂਣ ਕੱਟੀ, ਦੇਖ ਸਕਦੇ ਹੋ, ਰਿੰਗ ਸਿੰਗ, 10 ਕਿਲੋ ਬੌਲੀ ਤਿਆਰ, ਮਗਰ ਕੱਟੀ। ਹਵਾਨਾ ਜੱਜ ਕਰ ਲਓ ਦੁਬਾਰਾ ਫੇਰ। 12-1 ਦਾ ਟਾਈਮ ਆ, 25 ਦਸੰਬਰ ਦੀ ਵੀਡੀਓ ਇਹ। ਅੱਗੇ 5 ਨੰਬਰ ਤੇ ਝੋਟੀ ਆ ਗਈ, ਦੂਜਾ ਸੂਆ ਸੂਈ ਆ, ਪਲੂਣ ਦਾ 14 ਕਿਲੋ ਦਾ ਰਿਕਾਰਡ ਆ, ਚਾਰ ਦੰਦ ਸੂਈ ਆ, ਮਗਰ ਕੱਟੀ ਆ। 5 ਨੰਬਰ ਤੇ ਰਿੰਗ ਸਿੰਗ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੀ ਮੋਹਰਾਂ ਦੇ ਵਿੱਚ ਪਿਓਰ ਪੈਂਦੀ ਆ ਇਹ। ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆ। 10-11 ਕਿਲੋ ਬੌਲੀ ਇਹਦੇ ਥੱਲੇ ਤਿਆਰ ਆ, 15 ਤੋਂ ਬਾਹਰ ਦੁੱਧ ਪਾ ਦੂਗੀ। 14 ਲੀਟਰ ਦੁੱਧ ਪਲੂਣ ਦਾ ਪਾਇਆ ਹੋਇਆ। ਅੱਗੇ 6 ਨੰਬਰ ਤੇ ਕਿਸਾਨ ਵੀਰੋ ਵੱਛੀ ਆ ਗਈ ਐਚਐਫ ਦਾ ਨਗੀਨਾ, ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ, 33 ਲੀਟਰ ਦਾ ਰਿਕਾਰਡ ਆ ਪਲੂਣ ਦਾ। ਹਵਾਨਾ ਚੈੱਕ ਕਰ ਲਓ, 7 ਦਿਨ ਲੈਂਦੀ ਆ ਸੂਣ ਨੂੰ ਹਜੇ। ਇਹ ਅੰਡੈਵਰ ਦੇ ਸੀਮਨ ਦੀ ਆ ਇਹ। ਅੱਗੇ ਅੰਗਰਾਜ ਦਾ ਸੈਕਸਡ ਸੀਮਨ ਇਹਦੇ ਲੱਗਿਆ ਹੋਇਆਗਾ, ਵੱਛੀ ਵਾਲਾ ਸੀਮਨ ਇਹਦੇ ਲੱਗਿਆ ਹੋਇਆਗਾ। ਹਵਾਨਾ ਤੁਸੀਂ ਦੇਖ ਸਕਦੇ ਹੋ ਦੁਬਾਰਾ ਫੇਰ।
ਹਵਾਨਾ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰਿਆ, 33 ਲੀਟਰ ਦਾ ਰਿਕਾਰਡ ਆ ਪਲੂਣ ਦਾ ਜੀ। ਅੱਗੇ ਲਾਸਟ ਤੇ ਟੌਪ ਦਾ ਨਗੀਨਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਸੂਣ ਨੂੰ ਤਿਆਰ ਹੈ ਇਹ, ਦਿਨ ਇਹਦੇ ਪੂਰੇ ਹੋ ਚੁੱਕੇ ਅੱਜ 25 ਦਸੰਬਰ ਨੂੰ ਇਹਦੇ ਦਿਨ ਪੂਰੇ ਨੇ। ਅੱਜ ਸ਼ਾਮ ਤੱਕ ਜਾਂ ਕੱਲ ਸਵੇਰ ਨੂੰ ਇਹਨੇ ਬੱਚਾ ਦੇ ਦੇਣਾ। ਹਵਾਨਾ ਚੈੱਕ ਕਰ ਲਓ। ਜਿਵੇਂ ਆਪਾਂ ਕਹਿ ਦਿੰਦੇ ਆ ਕਿਸਾਨ ਵੀਰੋ, ਜਿਹੜੀਆਂ ਕੰਪੀਟੀਸ਼ਨ ਲੈਵਲ ਦੀਆਂ ਆਪਾਂ ਪੀਡੀਐਫ ਦਾ ਮੇਲਾ ਆ ਰਿਹਾ ਅੱਗੇ, ਡੇਟ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਆ, ਤੇ ਪੀਡੀਐਫ ਦੇ ਮੇਲੇ 'ਚ ਬਿਊਟੀ ਕੰਪੀਟੀਸ਼ਨ ਦੇ ਵਿੱਚ ਤੇ ਮਿਲਕ ਕੰਪੀਟੀਸ਼ਨ ਦੇ ਵਿੱਚ ਫਸਟ ਜਾਂ ਸੈਕੰਡ ਰਿੰਗ ਦੇ ਵਿੱਚ ਜਾਊਗੀ ਇਹ ਵੱਛੀ। ਕੁਆਲਿਟੀ ਇੱਕ ਵਾਰ ਫੇਰ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, 45 ਲੀਟਰ ਦਾ ਰਿਕਾਰਡ ਆ ਪਹਿਲਣ ਦਾ ਜੀ। ਸੈਕਸਡ ਸੀਮਨ ਤੋਂ ਪ੍ਰੈਗਨੈਂਟ ਹੈ ਵੀ, ਅੰਗਰਾਜ ਦਾ ਸੈਕਸਡ ਸੀਮਨ ਤੋਂ ਪ੍ਰੈਗਨੈਂਟ ਆ, ਮੈਸੀ ਦੀ ਆਪ ਹੈ ਪੀਡੀਐਫ ਦੇ ਸੀਮਨ ਦੀ। ਦੇਖ ਸਕਦੇ ਹੋ ਹਵਾਨਾ ਇੱਕ ਵਾਰ ਫੇਰ ਦਿਖਾਊਂਗਾ ਕਿਸਾਨ ਵੀਰਾਂ ਨੂੰ, ਪੂਰਾ ਠੋਸ ਤੇ ਕੰਪੈਕਟ ਆਰਡਰ ਇਹਦਾ ਦੇਖ ਸਕਦੇ ਹੋ ਤੁਸੀਂ। ਹਵਾਨਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹਵਾਨਾ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਮੈਸੀ ਸੀਮਨ ਦੀ ਆ ਇਹ ਪੀਡੀਐਫ ਦੇ। ਸੋ ਕਿਸਾਨ ਵੀਰੋ, ਆਪਾਂ ਤੁਹਾਨੂੰ ਅੱਜ 5 ਮੱਝਾਂ ਤੇ 2 ਟੌਪ ਦੀਆਂ ਗਾਈਆਂ ਐਚ ਦਿਖਾ ਚੁੱਕੇ ਆ। ਸੋ ਅੱਗੇ ਆਪਣੇ ਕੋਲੇ ਕੁਝ ਕ੍ਰੋਸ ਅੰਗ ਦੇ ਵਿੱਚ ਗਾਈਆਂ ਵੀ ਸੇਲ ਲਈ ਅਵੇਲੇਬਲ ਆ, ਕੁਝ ਚੋਂ ਗਾਈਆਂ, ਇੱਕ ਐਰ ਸ਼ਹਿਰ ਦੀ ਵੱਛੀ ਆਪਣੇ ਕੋਲੇ ਆ, ਕੁਝ ਕ੍ਰੋਸ ਅੰਗ ਦੇ ਵਿੱਚ ਵੱਛੀਆਂ ਆ ਗਈਆਂ, ਇੱਕ ਬਰੀਡ 'ਚ ਵੱਛੀ ਆ ਇਹ। ਕਿਸਾਨ ਵੀਰੋ, 5 ਮੱਝਾਂ ਤੇ 2 ਐਚ ਗਾਈਆਂ ਇੱਧਰਲੇ ਸਾਈਡ 'ਤੇ ਦਿਖਾਈਆਂ, ਅੱਗੇ ਕੁਝ ਕ੍ਰੋਸ ਗਾਈਆਂ ਸੇਲ ਲਈ ਅਵੇਲੇਬਲ ਆ। ਇੱਕ ਐਰ ਸ਼ਹਿਰ ਦੀ ਵੱਛੀ ਆ ਕਿਸਾਨ ਵੀਰੋ, ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਫੁੱਲ ਬਰੀਡ ਦੇ ਵਿੱਚ। ਤੁਸੀਂ ਫੇਸ ਕੁਆਲਿਟੀ ਦੇਖੋ ਇੱਕ ਵਾਰ, ਸਾਰੇ ਮੇਰੇ ਕਿਸਾਨ ਵੀਰਾਂ ਨੂੰ ਪਸੰਦ ਆਊਗੀ। 16-17 ਕਿਲੋ ਇਹਦੇ ਥੱਲੇ ਹੁਣ ਬੌਲੀ ਤਿਆਰ ਆ, 3 ਦਿਨਾਂ ਦੀ ਸੂਈ ਹੋਈ ਆ, 16-17 ਕਿਲੋ ਬੌਲੀ ਇਹਦੇ ਥੱਲੇ ਤਿਆਰ ਆ। ਹਵਾਨਾ ਜੱਜ ਕਰ ਲਓ, ਥਣ ਬਹੁਤ ਸੋਹਣਾ ਲੱਗਿਆ ਹੋਇਆਗਾ। ਹਵਾਨਾ ਦੇਖ ਸਕਦੇ ਹੋ ਤੁਸੀਂ, 12-1 ਦਾ ਟਾਈਮ ਆ, ਹਵਾਨਾ ਪੂਰਾ ਦੁੱਧ ਨਾਲ ਭਰੀ ਫਿਰਦੀ ਆ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਪਿਓਰ ਐਰ ਸ਼ਹਿਰ ਦੇ ਵਿੱਚ ਆ ਗਈ। ਥਣ ਨੇੜੇ ਤੋਂ ਚੈੱਕ ਕਰਾਣਾ, ਦੇਖੋ ਥਣ ਕਿਸਾਨ ਵੀਰੋ, ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਲੱਗਿਆ ਹੋਇਆਗਾ। ਵੇਨ ਚੈੱਕ ਕਰ ਲਓ, ਮਿਲਕ ਵੇਨ ਚੈੱਕ ਕਰ ਲਓ, ਐਕਸਟਰਾ ਆਰਡੀਨਰੀ ਲੱਗੀ ਹੋਈ ਆ। ਸੋ ਜਿਹੜੇ ਮੇਰੇ ਕਿਸਾਨ ਵੀਰਾਂ ਨੂੰ ਐਰ ਸ਼ਹਿਰ ਦੀ ਵੱਛੀ ਪਸੰਦ ਹੋਈ, ਸੂਈ ਸਵਾਈ 16-17 ਕਿਲੋ ਬੋਲਾ ਰੈਡੀ, ਉਹ ਆਪਣੇ ਨਾਲ ਸੰਪਰਕ ਕਰ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਤੁਹਾਨੂੰ ਇਹਨਾਂ ਦੇ ਬੱਚੇ ਜਿਹੜੇ ਮੱਝਾਂ ਦੇ ਨੇ ਜਾਂ ਸੂਈ ਵੀ ਗਾਂ ਦੇ ਨੇ, ਉਹ ਤੁਹਾਨੂੰ ਮੈਂ ਅੰਦਰ ਇੱਕ ਵਾਰੀ ਨਿਗਾਹ ਝਾਤੀ ਮਰਵਾ ਦੂੰਗਾ, ਝਲਕ ਮਰਵਾ ਦੂੰਗਾ। ਹੋਰ ਮੇਰੇ ਵੀਰ ਨੂੰ ਕਿਸੇ ਨੂੰ ਪਰਸਨਲ WhatsApp ਤੇ ਵੀਡੀਓ ਚਾਹੀਦੀ ਹੈ ਕਿਸੇ ਇਕੱਲੇ ਪਸ਼ੂ ਦੀ, ਉਹ ਮੈਸੇਜ ਕਰਕੇ ਆਪਣੇ ਤੋਂ ਵੀਡੀਓ ਮੰਗਾ ਸਕਦਾਗਾ। ਆ ਕਿਸਾਨ ਵੀਰੋ, ਬੱਚੇ ਆ ਬੈਠੇ ਨੇ, ਮੱਝਾਂ ਦੇ ਬੱਚੇ ਬੈਠੇ ਨੇ, ਕੱਟੀਆਂ ਨੇ ਮਗਰ। ਆ ਬੱਚਾ ਗਾਂ ਦਾ ਬੈਠਾਗਾ, ਇੱਧਰ ਬੱਚਾ ਬੈਠਾਗਾ, ਸਾਰੇ ਬੱਚੇ ਆਪਣੇ ਅੰਦਰ ਰੱਖੇ ਹੋਏ ਨੇ, ਠੰਡ ਦਾ ਟਾਈਮ ਆ। ਕਿਸਾਨ ਵੀਰੋ, ਆਪਣੇ ਕੋਲੇ ਇੱਕ ਟੌਪ ਦੀ ਸਾਹੀਵਾਲ ਵੱਛੀ ਆ, ਦੋ ਦੰਦ, ਉਹਦੀ ਵੀਡੀਓ ਆਪਾਂ ਇੱਕ ਦੋ ਦਿਨਾਂ ਤੱਕ ਆਪਣੇ ਚੈਨਲ ਤੇ ਸ਼ੇਅਰ ਕਰਾਂਗੇ। ਸੋ ਕਿਸਾਨ ਵੀਰੋ, ਦੋ ਦੰਦ ਜਰਸੀ ਵੱਛੀ ਆਪਣੇ ਕੋਲੇ ਅਵੇਲੇਬਲ ਆ, ਉਹ ਆਪਣੀ ਹਜੇ ਉਹਦੇ 2 ਦਿਨ ਸੂਈ ਨੂੰ ਹੋਏ ਆ। ਆਪਾਂ ਜਿਹੜੇ ਮੇਰੇ ਵੀਰਾਂ ਦੀ ਡਿਮਾਂਡ ਸੀ, ਆਪਾਂ 20-22 ਤੋਂ ਪਲੱਸ ਵਾਲੀ ਜਰਸੀ ਲੈਣੀ ਆ ਟੌਪ ਦੇ ਸੀਮਨ ਦੀ, ਉਹ ਆਪਣੇ ਕੋਲੇ ਅਵੇਲੇਬਲ ਆ। ਇੱਕ ਦੋ ਦਿਨ ਤੱਕ ਆਪਾਂ ਉਹਦੀ ਵੀਡੀਓ ਆਪਣੇ ਚੈਨਲ ਤੇ ਸ਼ੇਅਰ ਕਰਾਂਗੇ। ਤਦ ਤੱਕ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।